ਸਫਾਈ ਸੇਵਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਬੀਤੇ 20 ਦਿਨਾਂ ਤੋਂ ਲਗਾਤਾਰ ਹੜਤਾਲ ਕੀਤੀ ਜਾ ਰਹੀ ਹੈ, ਜਦਕਿ ਸ਼ਹਿਰ ਵਿੱਚ ਸਫਾਈ ਨੂੰ ਲੈ ਕੇ ਥਾਂ-ਥਾਂ ਤੇ ਗੰਦਗੀ ਦੇ ਢੇਰ ਲੱਗੇ ਹੋਏ ਨੇ। ਸਫਾਈ ਕਰਮਚਾਰੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਕੂੜੇ ਨਾਲ ਭਰੀਆਂ ਟਰਾਲੀਆਂ ਦੇ ਨਾਲ ਸ਼ਹਿਰ ਦੇ ਗਾਂਧੀ ਚੌਂਕ ਵਿੱਚ ਵਿੱਤ ਮੰਤਰੀ ਦਾ ਪੁਤਲਾ ਫੂਕ ਕੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ।
ਹਾਂਜੀ, ਮੈਂ ਰਜੇਸ਼ ਕੁਮਾਰ, ਸਫਾਈ ਕਰਮਚਾਰੀ ਯੂਨੀਅਨ ਪ੍ਰਧਾਨ, ਨਗਰ ਕੌਂਸਲ ਗਿੱਦੜਬਾਹਾ ਜੀ। ਸਰ, ਅੱਜ ਸਾਨੂੰ 21 ਦਿਨ ਹੋ ਗਏ ਹੜਤਾਲ ਕਰੀ ਬੈਠੇ ਹਾਂ ਸਰ ਜੀ, ਤੇ ਸਰਕਾਰ ਨੇ ਸਾਡੀ ਅਜੇ ਤੱਕ, ਸਰਕਾਰ ਆਪਣੇ ਕੰਮਾਂ 'ਚ ਉਲਝੀ ਪਈ ਹੈ, ਸਾਡੀ ਗੱਲ ਨਹੀਂ ਸੁਣ ਰਹੀ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਸਾਨੂੰ 21 ਦਿਨ ਹੋ ਗਏ ਬੈਠੇ, ਸਾਨੂੰ ਮਜਬੂਰ ਨਾ ਕੀਤਾ ਜਾਵੇ ਵੀ ਅਸੀਂ ਸ਼ਹਿਰ ਦੇ ਅੰਦਰ ਕੂੜੇ ਦੇ ਢੇਰ ਲਾਈਏ। ਵੀ ਸਾਡੀ ਜਿਹੜੀ ਗੱਲ ਹੈ ਜਲਦੀ ਤੋਂ ਜਲਦੀ ਸੁਣੀ ਜਾਵੇ ਤੇ ਸਾਡੀ ਜਿਹੜੀ ਮੰਗਾਂ ਹੈ, ਜਾਇਜ਼ ਮੰਗਾਂ ਜਿਹੜੀ ਸਾਡੀ ਸਰ, ਵੀ ਠੇਕੇਦਾਰੀ ਜਿਹੜੀ ਪ੍ਰਥਾ ਹੈਗੀ ਹੈ ਉਹ ਸਮਾਪਤ ਕੀਤੀ ਜਾਵੇ। ਇਹਦੇ 'ਚ ਕੀ ਹੈ ਵੀ ਸਾਨੂੰ ਸਾਡੀ ਜਿਹੜੀ ਲੇਬਰ ਹੈ ਸਰ, ਉਹ 7-7 ਹਜ਼ਾਰ 'ਚ ਕੰਮ ਕਰ ਰਹੀ ਹੈ ਤੇ ਠੇਕੇਦਾਰ 11,000 12,000 ਰੁਪਈਆ ਮਹੀਨਾ ਸਾਡੇ ਤੋਂ ਕਢਾ ਲੈਂਦਾ ਹੈ ਤੇ ਸਾਨੂੰ ਦਿੰਦਾ 7,000 ਰੁਪਈਆ, ਤੇ ਸਾਡਾ ਸਰ ਸ਼ੋਸ਼ਣ ਹੋਈ ਜਾਂਦਾ। ਅਸੀਂ ਕਹਿੰਦੇ ਵੀ ਠੇਕੇਦਾਰੀ ਸਮਾਪਤ ਕਰਕੇ ਆਊਟਸੋਰਸ ਦੀ ਬਜਾਏ ਇਨਸੋਰਸ ਮੁਲਾਜ਼ਮ ਰੱਖ ਲਓ। ਜੇ ਤੁਸੀਂ ਸਾਨੂੰ ਅਜੇ ਪੱਕੇ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਇਨਸੋਰਸ ਰੱਖ ਲਓ, ਵੀ ਕਮੇਟੀ ਆਪਦੇ ਥਰੂ ਮੁਲਾਜ਼ਮ ਰੱਖੇ ਤੇ ਉਹਨਾਂ ਨੂੰ ਸੈਲਰੀ ਦੇਵੇ।
ਮੇਰਾ ਨਾਂ ਜੀ ਅਸ਼ੋਕ ਕੁਮਾਰ, ਮੈਂ ਸੀਵਰ ਬੋਰਡ ਦਾ ਮੀਤ ਪ੍ਰਧਾਨ ਜੀ। ਸਾਡੀ ਯੂਨੀਅਨ ਸਫਾਈ ਸੇਵਕ ਯੂਨੀਅਨ ਦੇ ਨਾਲ ਬਰਾਬਰ ਖੜੀ ਹੈ ਜੀ। ਜਦੋਂ ਪਹਿਲਾਂ ਵੀ ਮੈਂ ਬਾਈਟ 'ਚ ਬਿਆਨ ਦਿੱਤਾ ਸੀਗਾ ਵੀ ਜਦੋਂ ਸਫਾਈ ਸੇਵਕ ਯੂਨੀਅਨ ਵੱਲੋਂ ਸਾਡੇ ਕੋਲ ਕੋਈ ਲੈਟਰ ਆਊਗਾ ਜਾਂ ਕੰਮ ਬੰਦ ਕਰਨਾ ਪੈ ਗਿਆ ਤਾਂ ਅਸੀਂ ਕੰਮ ਬੰਦ ਕਰਨ ਨੂੰ ਤਿਆਰ ਹਾਂ ਜੀ। ਸਰਕਾਰ ਇੰਨੀ ਸੁੱਤੀ ਪਈ ਹੈ ਜੀ, ਸਾਡੀਆਂ ਮੰਗਾਂ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਜਨਾਬ। ਅਸੀਂ ਸੀਵਰ ਦਾ ਕੰਮ ਕਰਦੇ ਹਾਂ ਜਨਾਬ, ਸਵੇਰ ਆ ਕੇ ਅਸੀਂ ਗੰਦਗੀ ਨਾਲ ਡੀਲਿੰਗ ਕਰਦੇ ਹਾਂ। ਸਾਡੇ ਬੰਦੇ ਟਾਈਮ ਟੇਬਲ ਨਹੀਂ ਦੇਖਦੇ, ਰੋਟੀ ਦਾ ਧਿਆਨ ਨਹੀਂ ਦੇਖਦੇ ਵੀ ਦੁਪਹਿਰੇ ਰੋਟੀ ਵੀ ਖਾਣੀ ਹੈ ਬੰਦੇ ਨੇ ਜਾ ਕੇ। ਅਸੀਂ ਕੰਮ ਨੂੰ ਕੰਮ ਸਮਝਦੇ ਹਾਂ, ਪਰ ਸਰਕਾਰ ਸਾਡੇ ਕੰਮ ਨੂੰ ਕੰਮ ਨਹੀਂ ਸਮਝ ਰਹੀ ਜਨਾਬ।
ਸਾਡੀ ਪੁਰਾਣੀ ਪੈਨਸ਼ਨਾਂ ਜੀ ਬਹੁਤ ਸਾਲਾਂ ਤੋਂ ਹੀ ਲਾਗੂ ਹੋਣੀ ਚਾਹੀਦੀਆਂ ਸੀਗੀ, ਜਿਹੜੀ ਹੁਣ ਤੱਕ ਹੋਈਆਂ ਨਹੀਂ ਜੀ। ਬਾਕੀ ਸਾਡੇ ਕੱਚੇ ਮੁਲਾਜ਼ਮ ਪੱਕੇ ਹੋਣੇ ਚਾਹੀਦੇ ਆ। ਸਾਡੀ ਸਰਕਾਰ ਨਾਲ ਕੋਈ ਲੜਾਈ ਨਹੀਂ ਜੀ, ਸਾਡੀ ਜਲਦੀ ਤੋਂ ਜਲਦੀ ਮੰਗਾਂ ਪੂਰੀ ਕਰੀ ਜਾਣ ਤੇ ਇਸ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਜੀ ਅਸੀਂ। ਤੇ ਅੱਜ ਜਿਹੜਾ ਮੁਜ਼ਾਹਰਾ ਹੋਇਆ, ਇਹ ਅੱਕ ਕੇ, ਸੋਚ ਕੇ, ਸਮਝ ਕੇ ਇਹ ਜਿਹੜਾ ਕੰਮ ਅੱਜ ਕੀਤਾ, ਇਹ ਅਸੀਂ ਕਰਨਾ ਨਹੀਂ ਚਾਹੁੰਦੇ ਸੀ ਜੀ। ਜਿਹੜਾ ਅਸੀਂ ਬਹੁਤ ਮਜਬੂਰ ਹੋ ਕੇ ਸਰਕਾਰ ਨੂੰ ਸਾਡੀ ਸੁਣਾਈ ਕੋਈ ਕੀਤੀ ਨਹੀਂ ਗੀ ਤੇ ਇਸ ਕਰਕੇ ਸਾਨੂੰ ਇਸ ਲੇਨ ਤੇ ਆਣਾ ਪਿਆ। ਅੱਜ ਇਸ ਸੜਕ ਤੇ ਖੜੇ ਆ ਕਿ ਸਰਕਾਰ ਦੀ ਨਾ ਮਜਬੂਰੀ ਸਮਝਦੇ ਹੋਏ ਸਾਡੀ ਮਜਬੂਰੀਆਂ ਸਮਝੀਆਂ ਨਹੀਂ ਜੀ। ਸਾਡਾ ਅੱਜ ਤੱਕ ਕੋਈ ਫੈਸਲਾ ਨਹੀਂ, ਕੋਈ ਸੁਣਾਈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਜੀ। ਅਸੀਂ ਬਹੁਤ ਮਜਬੂਰ ਆ ਜੀ। ਸਾਡੇ ਭਰਤੀ ਵੀ ਬਹੁਤ ਕਮ ਹੈ, ਆਬਾਦੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਜੀ। ਜਿੱਥੇ ਰੂੜੀਆਂ ਸੀ ਉੱਥੇ ਕੋਠੀਆਂ ਪੈ ਗਈਆਂ ਜੀ, ਕਿ ਉੱਥੇ ਮੁਲਾਜ਼ਮ ਦੀ ਲੋੜ ਨਹੀਂ ਜੀ।
ਸ਼੍ਰੀ ਮੁਕਤਸਰ ਸਾਹਿਬ ਤੋਂ Anmol Singh ਦੀ ਰਿਪੋਰਟ, SMZ news.